ਵਧੀਆ।
ਕੀ ਨਾਮ?
ਅਮਰਬੀਰ।
ਅਮਰਵੀਰ।
Summer summer.
Samarveer. ਤੇਰਾ ਤੂੰ ਤੇ ਉਦੋਂ ਵੀ ਮਿਲਿਆ ਤੂੰ।
ਅਸੀਂ ਇਕੱਠੇ ਹੋਈ ਆ।
ਹੈਂ, ਸਾਰੇ ਹੀ ਜੇ ਉਹੀ ਜੇ?
ਹਾਂਜੀ।
ਅੱਛਾ, ਠੀਕ ਆ।
ਆ ਚਾਹ ਪਾਓ।
ਚਾਹ ਫੜਾਉਣ ਗਏ ਗੁਰਦੁਆਰੇ, ਆਜੋ ਸਿੱਧੇ।
ਲਿਆ ਪਿਆਓ ਫਿਰ ਚਾਹ।
ਗੁਰਦੁਆਰੇ ਕਬੱਡੀ ਹੋਣੀ ਆ।
ਉਹ ਕਿੱਥੇ ਆ?
ਉੱਥੇ ਰੱਖ ਬੁਲਟ ਤੇ ਰੱਖ ਦੇ, ਬੁਲਟ ਤੇ।
ਵੇਖ ਵੇਖ ਕੇ ਜਾਣੀ ਆ। ਕੋਈ ਚੱਕਰ ਹਨੇਰਾ ਹੋਇਆ ਨਾ, ਸਾਰਾ ਕੁਝ ਹਨੇਰਾ ਹੁੰਦਾ। ਉਹ ਨਹੀਂ ਕਰਦੇ ਆ।
ਕਿੰਦੇ ਪਕੌੜੇ ਜਲੇਬ ਆਇਆ ਜਵਾਨਾ ਆਇਆ, ਪਾਲਕ ਵਾਲੇ ਪਕੌੜੇ ਆ ਗਏ ਈ। ਕੀ ਕੀ ਖਾਦਾ ਜੀ ਅੱਜ? ਹਾਂ, ਲੰਗਰ ਲੰਗਰ ਛਕਿਆ ਪੂਰਾ ਕੰਮ ਸੈੱਟ ਹੈ ਕੰਮ ਹੁਣ?
ਆ ਚਾਹ ਪਾਓ ਯਾਰ।
ਚਲੋ, ਨਜ਼ਾਰੇ ਪੂਰੇ।
ਹਾਂਜੀ।
ਪਾਸ ਹੋ ਗਏ ਸਾਰੇ? ਪਹਿਲਾਂ ਦੱਸੋ, ਫੇਲ ਕਿਹੜਾ ਆਇਆ ਤੁਹਾਡੇ ਚੋਂ?
ਹਾਂਜੀ। ਕੋਈ ਨਹੀਂ, ਕੋਈ ਨਹੀਂ।
ਸਾਰੇ ਹੀ?
ਮੈਂ ਦੂਜੇ ਨਹੀਂ ਪਾਸ ਆ।
ਆ ਦੂਜੇ ਨੰਬਰ ਤੇ ਆਇਆ।
ਸਾਰੇ ਪਾਸ ਹੋ ਗਏ, ਕੋਈ ਫੇਲ ਨਹੀਂ ਆਇਆ?
ਆ ਦੂਜੇ ਪੋਜੀਸ਼ਨ ਤੇ ਆਏ।
ਇਹ ਕੀ ਚੱਕਰ ਅੱਜ ਕੱਲ ਫੇਲ ਨਹੀਂ ਹੁੰਦਾ ਕੋਈ? ਜਦੋਂ ਅਸੀਂ ਪੜ੍ਹਦੇ ਹੁੰਦੇ ਫੇਲ ਬੜੇ ਹੁੰਦੇ ਹੁੰਦੇ ਸੀ। ਹਾਂ, ਨਹੀਂ ਨਹੀਂ, ਆ ਗਏ ਆ।
ਸਾਡਾ ਆ ਗਿਆ,
ਕਿੰਨੇ ਕਿੰਨੇ ਪਰਸੈਂਟ ਆਏ ਨੰਬਰ?
ਮੇਰਾ ਛਿਆਨਵੇਂ ਛਿਆਨਵੇਂ।
ਹੈਂ, ਛਿਆਨਵੇਂ। ਕਿੰਨਵੀਂ ਚ ਹੋ ਗਿਆ?
ਮੈਂ ਪੰਜਵੀਂ ਆ।
ਉਹ ਤੇਰਾ ਭਲਾ ਹੈ, ਨਿਗਾਹ ਜਿਹਾ ਹੀ ਹੋ ਗਿਆ ਪੰਜਵੀਂ ਚ।
ਉਹੀ ਆ ਜਿਹੜਾ ਤੇ ਜੱਪ ਠੀਕ ਆ।
ਠੀਕ ਹੈ।
ਏਕਮ ਨਹੀਂ ਆਇਆ।
ਏਕਮ ਏਕਮ ਬਾਹਰ ਚੱਲ ਗਿਆ।
ਸਤਿ ਸ਼੍ਰੀ ਅਕਾਲ ਉਸਤਾਦ। ਹਾਂ, ਨਵਾਂ ਆਇਆ।
ਕਿੰਨੇ ਸਾਲਾਂ ਦਾ ਹੋ ਗਿਆ?
ਹਾਂਜੀ।
ਕਿੰਨੇ ਸਾਲਾਂ ਦਾ?
ਕਿੰਨਾ ਵੀ ਮੈਂ ਗਿਆਰਾਂ ਦਾ।
ਗਿਆਰਾਂ।
ਲੱਗ ਜਵਾਜੀ ਦਿਆ।
ਕਿੰਨੇ ਚਿਰ ਦਾ ਬੋਰਨ ਆ? ਚੌਦਾਂ ਦਾ?
ਨਹੀਂ, ਤੇਰਾਂ ਦਾ।
ਤੇਰਾਂ ਦਾ? ਫਿਰ ਵੱਡਾ ਹੋ ਗਿਆ ਤੇਰਾਂ ਦਾ ਤੇ। ਉਹਨਾਂ ਨੂੰ ਮਿਲ ਕੇ ਆਏ। ਹੈਂ,
ਉਹ ਸਾਨੂੰ ਰੱਖਣ ਲੱਗਿਆ ਗੱਡੀ 'ਚ।
ਕਿਉਂ
ਉਹ ਆਂਹਦੇ ਆਓ ਆਓ ਇੱਧਰ, ਤੁਹਾਨੂੰ ਸਾਨੂੰ ਗੱਡੀ 'ਚ ਪਾਉਣ ਲੱਗੇ।
ਗੱਡੀ 'ਚ ਬਲ ਲੱਗੇ?
ਮਹਾਂ ਕਿਤੇ ਭੱਜਿਆ ਆ ਵੀ ਇੱਕ ਹੋਰ ਮੁੰਡਾ।
ਕਿੱਦਾਂ ਰ
ਫੜਾਵਾਂ।
ਦੇ
ਮੇਰਾ
ਆ ਉਹੀ ਆ ਜਿਹੜਾ ਚੰਦ
ਇਹ
ਉਹ ਕੋਈ
ਭਲਵਾਨ ਦਾ ਮੁੰਡਾ ਹੀ ਆ।
ਇਹ ਚੰਦ ਦਾ ਵਾ?
ਹਾਂ, ਉਹੀ ਆ ਜਿਹੜਾ ਪਿਛਲੀ ਵਾਰੀ ਕਹਿੰਦਾ।
ਹਾਂਜੀ। ਨਾ।
ਪਿਛਲੀ ਵਾਰ ਤੇ ਤੂੰ ਪਰਨਾ ਆ ਬੱਧਾ ਸੀ। ਕੀ ਬੱਧਾ ਸੀ?
ਹਾਂਜੀ ਹਾਂਜੀ, ਪਰ ਨਹੀਂ।
ਪਰਨਾ ਬੱਧਾ ਸੀ ਉਦਣ।
ਹਾਂਜੀ।
ਪਾਪਾ ਕਿੱਥੇ ਸੀ?
ਉਹ ਹਲੇ ਅਮਰਕੋਟ ਗਏ।
ਹੂੰ, ਅਮਰਕੋਟ ਗਿਆ।
ਹਾਂਜੀ।
ਬਾਨਾ ਕਬੱਡੀ ਖੇਡਿਆ ਕਰਨੀ?
ਨਹੀਂ ਨਹੀਂ ਯਾਰ,
ਨਹੀਂ ਨਹੀਂ, ਖੇਡੀਏ ਪੁੱਤ। ਹੈਂ, ਮੈਂ ਖੇਡੀਏ ਚੰਗਾ।
ਜਿੱਦਾਂ ਆਖੋ।
ਪਾਪਾ ਤੇਰਾ ਵੀ ਖੇਡਦਾ ਰਿਹਾ, ਫਿਰ ਤੂੰ ਵੀ ਖੇਡੇਂਗਾ ਤੇ ਫੇਰ ਹੀ ਆ।
ਬੜੇ ਕੱਪ ਹੀ ਹੋਣਾ ਉਹਨਾਂ ਕੋਲ, ਉਹਨਾਂ ਕੋਲ ਵੀ ਬੜੇ।
ਹੈਂ, ਕਾਪਿਆ
ਹਾਂ।
ਕਿੰਨੇ ਭਰਾ? ਦੋ ਕਿ ਇਕੱਲਾ ਹੀ ਆ?
ਮੈਂ ਲੱਗਾ
ਇਕੱਲਾ।
ਜੱਪਦੇ ਹਾਣੀ ਬੜੇ ਸਾਰੇ। ਤੁਹਾਡੀ ਕਿਸੇ ਦਿਨ ਕਰਾਈਏ ਕੁਸ਼ਤੀ ਜੱਪਣਾ ਕਰਾਈਏ ਮੈਚ ਕਿਸੇ ਦਿਨ, ਸਾਰੇ ਜਣੇ ਆ ਜਾਓ ਉੱਥੇ, ਸਾਰੇ ਜਣੇ ਐਤਵਾਰ ਦਾ ਰੱਖ ਲਈਏ ਫਿਰ ਪ੍ਰੋਗਰਾਮ।
ਕਾਲੇ
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਟੀਮ ਬਣ ਗਈ ਪੂਰੀ, ਪੰਜ ਪੰਜ ਕਰਕੇ ਤੇ ਆਦੇ ਨਹੀਂ ਜੇ ਖੜਾਈਏ ਮੈਚ। ਹੈਂ ਪੱਕਾ?
ਪੜਾਓ ਜਾਂ ਆਪਣਾ ਇੱਥੇ ਲੈ ਆਉਂਦੇ।
ਪਹਿਲਾਂ ਡਿਸਾਈਡ ਕਰੋ ਕਿ ਰੇਡਰ ਜਾਫੀ ਕਿੰਨੇ ਬਣਨਾ ਤੇ ਰੇਡਰ ਕਿੰਨੇ ਬਣਨਾ।
ਮੈਂ ਰੇਡਰ ਵੀ ਹਾਂ, ਜਾਫੀ ਵੀ ਬਣ।
ਨਾ ਇੱਕ ਇੱਕ ਜਣਾ ਤੁਸੀਂ ਦੱਸੋ ਹੱਥ ਪਹਿਲਾਂ ਮੇਰੀ ਗੱਲ, ਜਿੰਨਾ ਰੇਡਰ ਬਣਨਾ ਉਹ ਹੱਥ ਖੜੇ ਕਰੋ, ਜਿਹੜੇ ਜਾਫੀ ਉਹ ਰਹਿਣ ਦਿਓ।
ਉਹ ਬਣਾ ਲਾਂਗੇ, ਬਣਾ ਲਾਂਗੇ। ਜਾਫੀ ਬਣਾ ਲਿਆ।
ਨਾ ਜਿੰਨਾ ਰੇਡਰ ਬਣਨਾ ਉਹ ਹੱਥ ਖੜੇ ਕਰ ਲਓ, ਜਾਫੀ ਰਹਿਣ ਦਿਓ। ਦੋ ਹੀ ਰੇਡਰ ਮਾਮਾ ਅੱਧੇ ਤੇ ਬਣੋ। ਕੁੜੇ ਰੇਡਰ ਕੋਈ ਨਹੀਂ ਬਣਦਾ ਉੱਥੇ ਵੀ ਨਾ, ਆਪਣੇ ਵੀ ਗਰਾਊਂਡ 'ਚ ਜੇ ਮੈਚ ਲਵਾਈਦਾ ਤੇ ਪੱਚੀ ਜਣੇ ਜਾਫੀ ਹੋ ਜਾਂਦੇ ਆ, ਰੇਡਰ ਪੁੱਛੀਦੇ ਤੇ ਤਿੰਨ ਜਣੇ ਹੁੰਦੇ ਆ, ਤੇ ਤਿੰਨਾਂ ਨੂੰ ਕਿਹੜੀ ਕਿਹੜੀ ਕਬੱਡੀ ਖਿਡਾਵਾਂਗੇ ਤੁਸੀਂ ਯਾਰ?
ਰੇਡਰ ਥੋੜੇ ਬਣਦੇ, ਹਾਂਜੀ।
ਹੁਣ ਤੁਸੀਂ ਉਦਾਂ ਹੀ ਬਾਹਾਂ ਖੜੀਆਂ ਕਰ ਦੋ, ਮੈਂ ਵੀ ਰੇਡ ਪਾਉਂ। ਦੱਸ ਦੇ ਨਹੀਂ ਸਾਰੇ ਜਣੇ ਕਰੋ ਯਾਰ, ਹੁਣ ਸਾਰੇ ਰੇਡਰ ਬਣ ਗਏ ਜੇ ਜਾਫੀ ਬਣੋ।
ਇੱਥੇ ਇੱਕ ਚੂਹੀ ਵੀ ਹੈ।
ਬਾਦਸ਼ਾਹੀ ਉਮਰ ਜੇ ਤੁਹਾਡੀ ਬਾਦਸ਼ਾਹੀ, ਜਿਹੜੇ ਆ ਨਜ਼ਾਰੇ ਆ ਨਾ
ਕੁੱਕੜ
ਥੋੜੀ ਕਹਿਣਾ
ਮੁੜ ਕੇ ਨਹੀਂ ਜੇ ਲੱਭਣੇ। ਜਿਹੜੇ ਆ ਮੇਲਿਆਂ 'ਚ ਖੇਡਦੇ ਜੇ, ਨੱਚਦੇ ਜੇ, ਟੱਪਦੇ ਜੇ, ਮੁੜ ਕੇ ਤੇ ਟੈਨਸ਼ਨਾਂ ਹੀ ਆ, ਟੈਨਸ਼ਨ।
ਵਾਜੀ
ਕਮਾਈ ਆ, ਵੈਰੀ ਗੁੱਡ। ਜਿੱਦਾਂ ਤੇਰਾ ਪਾਪਾ ਸੋਚਦਾ ਨਾ ਤੇਰੇ ਬਾਰੇ, ਏਦਾਂ ਗਾਂਹ ਤੂੰ ਪਾਪਾ ਬਣ ਜਾਣਾ, ਫਿਰ ਤੂੰ ਸੋਚਣਾ
ਇਹਦੀ ਭੈਣ ਆ, ਆਂਦੀ ਮੈਂ ਮਿਲਣਾ।
ਹੈਂ।
ਇਹਦੀ ਭੈਣ ਆ, ਉਹ ਆਂਦੀ ਮੈਂ ਮਿਲਣਾ ਸੀ।
ਕੋਈ ਗੱਲ ਨਹੀਂ, ਮਿਲਣਾ ਕੋਈ ਗੱਲ
ਉਹ ਅੱਜ ਹੀ
ਅੱਜ ਇਹ ਸਲਾਈਡ ਮਾਰਨ ਲੱਗਾ ਟੇਪਿਆ।
ਹੋ ਗਿਆ।
ਆ ਫੜਨ ਲੱਗਾ ਸੀ ਮੈਂ ਚੱਪਲ ਮਾਰ ਤੇ
ਉਹ ਤੇਰਾ ਭਲਾ
ਹਾਥੀ ਸਿੱਧਾ ਵੱਜਾ ਮੇਰਾ।
ਕੋਈ ਗੱਲ ਨੀ। ਇਹ ਤੇ ਪੁੱਤ ਬਰਫ਼ ਮਾਲਾ ਜਾ ਕੇ ਚੰਗੀ ਤਰ੍ਹਾਂ ਨਾ, ਬਰਫ਼ ਬਰਫ਼ ਮਾਲਾ ਇਹਨੂੰ, ਬਰਫ਼ ਦੀ ਤਰ੍ਹਾਂ ਐਂ ਘਸਾ ਕੇ ਨਾ ਸੁੰਨ ਕਰ ਦੇ ਉਹਨੂੰ, ਦੋ ਦਿਨ ਮਾਰ ਹੋ ਜਾਂਦੀ ਸੀ।
ਫੇਰ ਠੀਕ ਹੋ।
ਆ ਬਾਅਦ ਚ ਤੁਹਾਡਾ ਕਰਾਉਣੇ ਮੈਂ, ਠੀਕ ਹੈ? ਅਜੋਦਾ ਮੈਂ ਹੁਣ ਪੱਗ ਬੰਨੀ ਫਿਰਦਾ ਮਹਿੰਦੀ ਰੰਗੀ ਜੀ ਉੱਤੇ। ਹੈਂ ਜੋਧਾ ਸਰਪੰਚ ਕਿੱਦਾਂ ਸਰਪੰਚ ਆ?
ਠੀਕ ਆ, ਵਧੀਆ ਵਾ, ਵਧੀਆ, ਠੀਕ ਆ।
ਠੀਕ ਹੈ ਕਿ ਪੈਨ ਨਾਲ ਤੇ ਇੰਨਾ ਜੱਦੋ ਜਹਿਦ ਕੀਤਾ,
ਪੈਨ ਦਾ ਇੰਨਾ ਜਦੋਂ ਜ਼ਹਿਰ ਕੀਤਾ, ਮੁੜ ਕੇ ਕਿਸੇ ਦਾ ਪੈਨ ਮੰਗੀਏ ਕੋਈ ਦਿੰਦਾ ਨਹੀਂ ਮੁੜ ਕੇ ਆ
ਪੈਨ ਨਾਲ ਤੇ ਇੰਨਾ ਜੱਦੋ ਜਹਿਦ ਕੀਤਾ।
ਜਾਂ ਸਰਕਾਰੀ ਬੰਦਾ ਜਾਂ ਸਰਪੰਚ ਆ, ਪੈਨ ਪੱਕਾ।
ਪੈਨ। ਮੁੜ ਕੇ ਕਿਸੇ ਦਾ ਮੰਗੀਏ, ਉਹ ਆਂਦਾ ਪੈਨ।
ਨਹੀਂ ਹੁਣ ਮੋਹਰ ਵਾਲੀ, ਮੋਹਰ ਵਾਲਾ ਵੀ ਹੁੰਦਾ ਨਾ ਪੈਨ ਜਿਹਾ ਇੱਕ, ਉਹ ਤੇ ਨਹੀਂ ਇਹ?
ਆਹੋ, ਨਹੀਂ, ਇਹ ਦੂਜਾ ਹੈ।
ਆਹੋ, ਕਿਉਂ ਜੋਧਿਆ? ਇਹਦੇ ਇੱਕ ਘਰ ਦੇ ਨਾਲ ਜਵਾਕਣਾ ਲਗਾ ਕੁੜੀ ਆ, ਪੈਨ ਨਾ ਗਵਾ ਦਿਓ ਕਿਤੇ, ਪੈਨ ਨਾ ਗਵਾ ਦਿਓ ਕਿਤੇ।
ਹੂੰ
ਨਹੀਂ ਨਹੀਂ, ਇੱਕ ਪੈਨ ਵੀ ਮੋਹਰ ਜੀ ਵਾਲਾ ਹੁੰਦਾ ਵਾ।
ਉਹ ਉਹ ਜੀ
ਆਹੋ, ਉਹ
ਹਾਂ ਹੁੰਦਾ ਨਾ ਉਹ।
ਕਿਤੇ ਜੋਧਿਆ ਮੋਹਰ ਜੀ ਨਿਕਲ ਆਉਂਦੀ ਆ ਘੁਮਾਇਆ ਨੂੰ ਵਿੱਚ।
ਵੀ ਹੁੰਦਾ, ਉਹ ਵੀ ਆਵੇ ਆ ਵਿੱਚੇ ਹੀ ਪਾਈ ਜਾਵੇ ਹੋਰ ਵਿੱਚੇ ਉਹ ਇਸ ਤਰ੍ਹਾਂ।
ਲੈ ਜੋਧੇ ਨੇ ਮੋਹਰਾਂ ਭੈਣ ਚ ਪੋਚੀ ਪਾ ਕੇ ਰੱਖੀਆਂ ਨੇ ਉਧਰੇ ਭਾਣਾ।
ਉਹ ਕਈ ਪਤਾ ਨਹੀਂ ਕਿੱਥੇ ਕਹਿੰਦੇ ਵੀ ਆ ਸਰਪੰਚ ਕਿਹੜੀ ਪੋਸਟ ਆ, ਗੱਡੀਆਂ ਦੇ ਮਗਰ ਲਿਖਾਇਆ ਵਾ। ਕਹਿੰਦੇ ਜਿਹੜੀ ਸਰਪੰਚ ਪੋਸਟ ਹੈ ਉਹ ਮ- ਪ੍ਰਧਾਨ ਮੰਤਰੀ ਤੋਂ ਵੀ ਉੱਤੇ ਆ। ਸਰਪੰਚ ਲਿਖਾਉਣ ਲੱਗਿਆ ਗੱਡੀ ਦੇ ਜ਼ੋਰ ਲੱਗ ਜਾਂਦੇ ਆ।
ਲੱਗ ਗਿਆ ਕਦੋਂ ਦਾ ਲੱਗਣ ਡਿਆ ਜ਼ੋਰ ਤੇ।
ਹੈਂ?
ਪੰਜ ਤੁਹਾਡੇ ਕਮੈਂਟ ਬੜੇ ਆਏ ਹੁਣ, ਬੜੇ ਜ਼ਿਆਦਾ ਕਮੈਂਟ ਆਉਂਦੇ ਨੇ।
ਓਕੇ, ਹੋਰ ਕਿਹਦੇ ਅੱਜ ਫਿਰ ਕਾਇਮ ਆ ਮਾਤਾ ਕਾਇਮ?
ਹਾਂਜੀ, ਵਧੀਆ। ਕੁਛ ਕਹਿਣਾ ਚਾਹੋਗੇ?
ਹੂੰ
ਕਹਿਣਾ ਚਾਹੋਗੇ ਕੁਛ?
ਕਹਿਣਾ ਇਹੀ ਆ ਕਿ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਭੈਣ ਭੈਣ ਭਰਾਵਾਂ ਦਾ।
ਹਾਂਜੀ
ਬਹੁਤ ਫੋਨ ਆਏ ਆਪਾਂ ਨੂੰ ਨਾ, ਤੇ ਜਿਨ੍ਹਾਂ ਭਰਾਵਾਂ ਨੇ ਆਪਣੇ ਮਦਦ ਕੀਤੀ ਆ ਤੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਦਿਲੋਂ, ਲਵ you ਉਹਨਾਂ ਨੂੰ।
ਹਾਂਜੀ
ਤੇ ਬਾਕੀ ਨਾ ਬੜੇ ਵੀਰਾਂ ਦੇ ਫੋਨ ਆਏ ਆ ਕਿੱਦਾਂ ਬਾਹਰ ਬੂਰ ਦਾ ਹੋ ਜੂਗੀ ਵੀਰ ਜੀ, ਮਹਾਰਾਜ ਕਰੂ ਕਿਰਪਾ, ਮਹਾਰਾਜ ਨੇ ਕਰਨੀ ਉਹਨੇ, ਗੁਰੂ ਰਾਮਦਾਸ ਨੇ, ਬਾਬਾ ਦੀਪ ਸਿੰਘ ਜੀ ਨੇ।
ਹਾਂਜੀ, ਬਹੁਤ ਜ਼ਿਆਦਾ ਕਮੈਂਟ ਹੈ ਸਾਰਿਆਂ ਦੇ, ਨੰਬਰ ਮੰਗਦੇ ਸੀ ਸਾਰਾ ਕੁਛ।
ਹੂੰ, ਮੈਨੂੰ ਫੋਨ ਬੜੇ, ਮੈਂ ਕਿਹਾ ਇੰਨਾ ਕੁ ਫੋਨ ਆਇਆ ਸੋਚ ਨਹੀਂ ਸਕਦਾ ਰਾਜੇ, ਮੋਗੇ ਭੈਣਾਂ ਦੇ ਭਰਾਵਾਂ ਦੇ।
ਕਿੱਥੇ ਕਿੱਥੋਂ ਆਏ ਭਲਵਾਨ ਜੀ?
ਮੈਂ ਕੋਈ ਇੱਥੇ ਸਟੇਟ ਰਹਿ ਨਹੀਂ ਗਈ ਪੰਜਾਬ ਦੀ ਕੋਈ।
ਅੱਛਾ,
ਹੂੰ ਹਾਂ, ਇਦਾਂ ਬਾਹਰੋਂ ਬਹੁਤ ਆਇਆ, ਜੱਗੀ ਭਾਜੀ ਉਹ ਕਰਨ ਦਾ ਸੀ, ਉਦਾਂ ਅਮਰੀਕਾ ਯੂਪਾ ਇੰਗਲੈਂਡ, ਕੋਈ ਇਹੋ ਜਿਹਾ ਹੈਗਾ ਨਹੀਂ ਦੇਸ਼ ਜਿੱਥੋਂ ਫੋਨ ਨਹੀਂ ਆਇਆ।
ਹਾਂਜੀ
ਆਂਦੇ ਟੈਨਸ਼ਨ ਨਾ ਲੈ ਭਾਣਾ ਜਾਏਗਾ ਬਾਹਰ।
ਹਾਂਜੀ, ਨਹੀਂ ਬਣ ਜਾਣੀ ਭਲਵਾਨ ਜੀ ਗੱਲ ਹੈ ਕਿ।
ਹਾਂ ਹਾਂ,
ਹਾਂ, ਅੱਛਾ, ਦਿਖਾਇਓ ਫਿਰ ਮੈਨੂੰ ਵੀਡੀਓ ਕੱਜ ਆ ਵੀਸੀਆਰ ਜੀ।
ਮੰਨੇ ਕੋ ਮੰਨੇ ਕੋ ਮੰਨੇ ਕੋ ਵੀਡੀਓ ਕਲਿੱਪ ਨਿਕਾ ਜਾ ਮੰਨੇ ਕੋ।
ਅੱਛਾ, ਹਾਂ, ਮੈਨੂੰ ਨਹੀਂ ਚੇਤਾ।
ਉਹਨਾਂ ਵਾਲ ਬੜੇ ਤਗੜੇ ਤਗੜੇ ਖੜੇ। ਬੜੇ ਆਦੇ ਨਾਲ ਤੇ ਆਬਾ ਕਬੱਡੀਆਂ ਪਾਉਂਦਾ ਤੇ ਕੁਲਜੀਤਾ ਭਲਵਾਨ ਪਾਉਂਦਾ ਸੀ।
ਸ਼ਿਸ਼ਰੇ ਵਾਲੀਆ
ਛਿਛਰੇ ਵਾਲੀ ਆ।
ਕੱਦੀ ਹੂੰ ਤੇ
ਹਾਂ, ਕੱਦੀ।
ਕੱਦੀ ਨਾਲ ਗਿਆ ਕਿ ਨਹੀਂ
ਘੇਰੀ ਵਾਲਾ ਮੈਚ ਹੈ ਸਰਕਲ ਹੀ?
ਨਾ ਨਾ ਨਾ, ਸਰਕਲ ਸਰਕਲ ਸਾਡੇ ਪਿੰਡ ਰਾਣੇ ਵਾਂਝ ਨੇ ਖੜਿਆ ਤੁਹਾਨੂੰ।
ਨਹੀਂ ਸਰਕਲ ਹੀ ਰਾਣੇ ਵੱਲੋਂ ਗਏ ਤੁਸੀਂ, ਰਾਣੇ ਕੋ ਸਾਈਆਂ ਸੀ ਉਹਦਾ ਵੰਜ।
ਮੈਨੂੰ ਨਹੀਂ ਚੇਤਾ।
ਅਸੀਂ ਆ ਫਰੀਦਕੋਟੀਏ ਸੱਦੇ ਸੀ ਉਦੋਂ ਸਾਰੇ।
ਅੱਛਾ, ਫਿਰ ਪੁਰਾਣੀ ਹੈ ਗੱਲ ਨਾ।
ਪੁਰਾਣੀ ਆ, ਦੋ ਹਜ਼ਾਰ ਛੇ ਦੀ ਗੱਲ ਹੈ ਉਦੋਂ।
ਉਦੋਂ ਤੇ ਮੇਰੀ ਇਹਦੀ ਸ਼ੁਰੂਆਤ ਹੀ ਫਿਰ।
ਸ਼ੁਰੂਆਤ ਹੀ ਸ਼ੁਰੂਆਤ ਹੀ।
ਹੈਂ?
ਨਹੀਂ, ਉਦੋਂ ਸ਼ੁਰੂਆਤ ਹੀ, ਪਰ ਵਧੀਆ ਸੀ ਉਦੋਂ ਯਾਨੀ ਕਿ।
ਹਾਂ ਆਹ ਨਹੀਂ,
ਗਿੰਦਰ ਦਾ ਉਦੋਂ ਗਿੰਦਰ ਪੂ- ਗਿੰਦਰ ਪੂਰੀ ਪੂਰੀ ਲਹਿਰ ਚ ਹੀ ਉਦੋਂ, ਗਿੰਦਰ ਪੂਰੀ ਲਹਿਰ ਚ ਹੀ।
ਗਿੰਦਰ ਉਦੋਂ ਗਿੰਦਰ ਜ਼ਿਆਦਾ ਵਧੀਆ ਹੁੰਦਾ ਹੈ। ਗਿੰਦਰ ਗਿੰਦਰ ਜ਼ਿਆਦਾ ਵਧੀਆ ਹੁੰਦਾ ਕਿਉਂਕਿ ਵੱਡਾ ਹੀ ਉਹ, ਗਿੰਦਰ ਜ਼ਿਆਦਾ ਵਧੀਆ।
ਜ਼ਿਆਦਾ ਵਧੀਆ ਵਧੀਆ। ਹਾਂ।
ਹੋਰ ਆ ਨਹੀਂ ਕਰਿਆ ਕਰ, ਹੋਰ ਕਰਿਆ ਕਰ, ਤੂੰ ਬੜੇ ਤਗੜੇ ਹੋ ਜਾਣਾ ਈ, ਇਹ ਗੱਲ ਯਾਦ ਰੱਖ। ਅਜੇ ਤੇ ਉਮਰ ਛੋਟੀ ਹੋਣੀ ਤੇਰੀ। ਹੋਰ ਭਲਵਾਨ ਜੀ, ਕਿੰਨੀ ਉਮਰ ਹੈ?
ਵੀਹਵਾਂ ਵੀਹਵਾਂ ਸਾਲ ਲੱਗਾ ਸੀ।
ਆਹੋ, ਅਜੇ ਤੇ ਭਾਰ ਭੂਰ ਤੇਰਾ ਅਜੇ ਵੱਧ ਜਾਣਾ ਹੋਰ। ਹਾਂ, ਜਿੱਦਾਂ ਦੀ ਤੇਰੀ ਦੇਖਿਆ ਨਾ ਸਰੀਰ ਦੀ ਤੇਰੇ ਚ, ਜਿਸ ਤਰ੍ਹਾਂ ਹੁਣ ਸੌ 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 ਕਿੰਨਾ ਭਾਰ ਤੇਰਾ ਕਿੰਨਾ?
ਹੈਗਾ ਪਚਾਨਵੇਂ ਛਿਆਨਵੇਂ ਹੈਗਾ, ਛਿਆਨਵੇਂ।
ਪਚਾਨਵੇਂ? ਹਾਂ, ਵੀਹ ਬੂ ਤੇਰਾ ਹੱਸ ਕੇ ਹੋ ਜਾਣਾ, ਤੇ ਜਦੋਂ ਵੀਹ ਹੋ ਗਿਆ ਫਿਰ ਨਹੀਂ ਫੜਦਾ ਤੈਨੂੰ ਕੋਈ। ਹਾਂ, ਗਰੰਟੀ ਆ। ਭਾਰ ਵਧਾ ਜਿੰਨਾ ਵੱਧਦਾ ਤੇਰਾ, ਕਿਉਂਕਿ ਤੇਰੇ ਤੇਰੀ ਤੇਰਾ ਜਿੱਦਾਂ ਦਾ ਸਟਾਈਲ ਹੈ ਨਾ, ਲੱਤਾਂ ਤੇਰੀਆਂ, ਤੈਨੂੰ ਭਾਰ ਨੇ ਕੱਖ ਨਹੀਂ ਕਹਿਣਾ। ਹੂੰ ਕਈਆਂ ਬੰਦਿਆਂ ਦੀ ਸ਼ੇਪ ਹੁੰਦੀ ਨਾ ਜਿੱਦਾਂ ਦੀ, ਉਹਨਾਂ ਨੂੰ ਭਾਰ ਤੰਗ ਕਰਦਾ, ਤੈਨੂੰ ਨਹੀਂ ਕਰਨਾ ਭਾਰ ਨੇ ਤੰਗ। ਜਿੰਨਾ ਤੂੰ ਭਾਰ ਵਧਾਏਂਗਾ ਤੇਰੀ ਕੌਡੀ ਸੌਖੀ ਹੋ ਜਾਊਗੀ, ਕਿਉਂਕਿ ਹੱਥ ਨਹੀਂ ਪੈਣਾ ਕਿਤੇ ਵੀ, ਕਿਉਂਕਿ ਲੱਤਾਂ 'ਚ ਹਰਕਤ ਹੈਗੀ ਹੈ ਨਾ। ਆ ਜੀ
ਪਹਿਲਾਂ ਦੁਆਬਾ ਖੇਡਿਆ ਜ਼ਿਆਦਾ।
ਪਹਿਲੋਂ ਹਨਾ।
ਹਾਂਜੀ।
ਐਰ ਕੀ ਹੋਈ ਗੱਲ ਬਾਹਰ ਦੀ?
ਹਾਂਜੀ, ਯੂਰਪ ਦੀ, ਯੂਰਪ ਦੀ।
ਕਿੱਥੋਂ ਦੀ? ਯੂਰਪ? ਕਿੱਥੇ? ਯੂਰਪ ਦੀ?
ਹਾਂਜੀ।
ਹਾਂ ਵਧੀਆ, ਉੱਥੇ ਵਧੀਆ ਰਹਿਣਾ। ਇੰਗਲੈਂਡ ਦੀ ਕਰਨੀ ਸੀ, ਇੰਗਲੈਂਡ ਦੀ।
ਹਾਂਜੀ, ਉਹ ਚੱਲਦੀ ਸੀ ਉਹ ਵੀ, ਉਹ ਵਿੱਚ ਬੰਦੇ ਬਹਿ ਗਏ, ਇਹਨੂੰ ਕਹਿੰਦਾ ਯੂਰਪ ਲੈ ਗਿਆ ਨਾ ਭਾਈ ਨੂੰ ਕਹਿੰਦੇ ਸੀ।
ਇੰਗਲੈਂਡ ਦੀ ਨਹੀਂ ਹੋਈ? ਅੱਛਾ ਚਲ ਵਧੀਆ ਵਧੀਆ, ਯੂਰਪ ਹੀ ਵਧੀਆ।
ਹਾਂਜੀ।
ਕੀ ਕੰਮ ਆਂਡਿਆਂ ਉਂਡਿਆਂ ਨੂੰ ਰੱਖ ਲਿਆ ਕਰ ਕਿ ਨਹੀਂ?
ਹਾਂਜੀ। ਨਹੀਂ ਰੱਖਾਂਗੇ ਹੁਣ ਮੁੰਡੇ ਤੇ ਬਣਾਉਣਾ ਥੋੜਾ ਜਿਹਾ ਲਾਇਆ ਮਿਸਤਰੀ ਸ਼ੈੱਡ ਜਿਹਾ ਪਾਉਂਦੇ ਆ, ਡੰਗਰ ਜੇ ਰੱਖੇ।
ਹੂੰ ਮੱਝਾਂ ਰੱਖੀਆਂ?
ਗਾਵਾਂ ਚਾਰ ਪੰਜ ਤੇ ਇੱਕ ਮੱਝ ਹੈ।
ਅੱਛਾ ਅੱਛਾ, ਕਿੰਨੀਆਂ ਮੱਝਾਂ ਕਿੰਨੀਆਂ?
ਮੱਝ ਇੱਕੋ ਹੀ ਆ, ਗਾਵਾਂ ਚਾਰ।
ਤੇਰੇ ਰੋਈ ਦੇ ਲਾਗੇ ਨਹੀਂ ਆ ਘਰ?
ਹਾਂਜੀ ਹਾਂਜੀ, ਰੋਹੀ ਦੇ ਲਾਗੇ।
ਜਾਂਦੇ ਨਹੀਂ ਡੰਗਰ ਰੋਈ ਨੂੰ?
ਖੜੇ ਦੇ ਨੇ, ਘਰੇ ਰੱਖੀ ਦੇ, ਉਧਰ ਚੱਲ ਜਾਂਦੇ।
ਚੱਲ ਜਾਂਦੇ ਓਦਾਂ?
ਹਾਂਜੀ।
ਉਦੋਂ ਤੁਰਨ ਫਿਰਨ ਲੈ ਜਾਏ ਬੰਦਿਆਂ ਨੂੰ, ਲੱਤਾਂ ਲੁੱਤਾਂ ਖੁੱਲ ਜਾਂਦੀਆਂ ਡੰਗਰਾਂ ਦੀਆਂ ਹਨਾ। ਕਿੰਨਾ ਦੂਰ ਤੇ ਤਰੋਈ
ਜਿੰਨੀ ਕਿ ਆ ਲੱਗ ਗਿਆ ਆ ਕਿੱਲਾ ਕੀ ਆ, ਜਿੰਨੀ ਗਾ ਇਹ ਤੋਂ ਇਹ ਤੋਂ ਲੱਗ ਗਈ।
ਹੈ ਆ ਜਿੰਨੀ ਕਾ? ਅੱਛਾ, ਫਿਰ ਤੇ ਤੇਰਾ ਲਾਗੇ ਹੀ ਆ ਕੰਮ ਤੇ। ਨਹੀਂ ਲੋਕਾਂ ਨੂੰ ਯਾਰ ਹੁਣ ਮੇਰੀ ਗੱਲ ਸੁਣ, ਹੁਣ ਜੇ ਮੈਂ ਆਇਆ ਮੈਂ ਖੇਡੂੰਗਾ ਤੇ ਮੈਂ ਮੈਂ ਸਗੋਂ ਖੇਡਿਆ ਮੈਂ ਵਧੀਆ ਰਹਿਣਾ, ਜੇ ਮੈਂ ਖਲੋਤਾ ਰਹੂੰਗਾ ਤੇ ਮੈਨੂੰ ਨਹੀਂ ਮਹਿਸੂਸ ਚੰਗਾ ਹੁੰਦਾ ਹਨਾ।
ਉਹ ਨਾਲੇ ਯਾਰ ਖੇਡਣ ਵਾਸਤੇ ਤੇ ਆਉਣਾ।
ਖੇਡਣ ਨਾ ਜੇ ਖੇਡਾਂਗੇ ਤੇ ਫੇਰ ਹੀ ਸਾਡੀ ਤੇ ਜੌਬ ਆ।
ਜੌਬ ਜੌਬ ਜੌਬ
ਨਾਲੇ ਕਿੱਤੇ ਨਾ ਕਿੱਤੇ ਨਾ ਕੌਣ ਗਦਾਰੀ ਕਰ ਸਕਦਾ? ਕਰ ਸਕਦਾ ਉਹ ਤੇ ਪਲੇਅਰ ਜਾਣ ਬੁੱਝ ਕੇ ਥੋੜੀ ਕਰਦਾ ਕਿ ਮੇਰੇ ਸੱਟ ਲੱਗੀ।
ਨਹੀਂ ਹੁੰਦਾ ਹੀ ਨਹੀਂ।
ਹੁਣ ਮੰਨ ਲਓ ਕਿ ਉਹਦਾ ਅੰਦਰੋਂ ਕੀਤਾ ਕਿੰਨਾ ਜੀ ਕਰਨ ਦਿਆ। ਹੁਣ ਕਿੰਨਾ ਮੂਰਖਾਂ ਨੂੰ ਥੋੜੀ ਆਪਾਂ ਸਮਝਾ ਸਕਦੇ। ਉਦੋਂ ਉੱਥੇ ਗਏ ਮੁੱਛਲੀ ਤੇ ਉਹ ਉਹਨੂੰ ਸਰਪੰਚ ਕਹਿੰਦਾ ਕੀ ਕਰਾਂ ਮੈਂ ਨਹੀਂ ਵੀਰ ਜੀ ਸੱਟ ਲੱਗੀ ਹੈ। ਕਹਿੰਦਾ ਕੋਈ ਗੱਲ ਨਹੀਂ ਫਿਰ ਕੀ ਹੈ, ਸਰੀਰ ਦੇ ਨਾਲ ਹੀ ਹੈ ਸਾਰਾ ਕੁਝ
ਆਹੋ।
ਹੈਂ, ਵੀ ਜੇ ਸੱਟ ਲੱਗੀ ਫਿਰ ਅਸੀਂ ਤੈਨੂੰ ਕੰਪੈਲ ਹੀ ਨਹੀਂ ਕਰਦੇ ਹਨਾ।
ਸਰੀਰ ਨਾਲ ਹੀ ਆ ਇਹ ਤਾਂ।
ਤੇ ਉਹ ਮੇਰੇ ਹਿਸਾਬ ਨਾਲ ਦਸ ਸਾਲ ਹੋ ਗਏ ਉਹਨੇ ਮੈਨੂੰ ਖੇਡਦੇ ਨੂੰ, ਦਸ ਤੋਂ ਵੀ ਵੱਧ ਹੋ ਗਏ ਨੇ, ਉਸੇ ਪੱਕਾ ਪਿੰਡ ਉੱਥੇ ਖੇਡਦੇ ਹਨਾ।
ਹੂੰ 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 ਵੱਧ ਹੋ ਗਿਆ ਉੱਥੇ ਬੜੇ ਚਿਰ ਦਾ ਉਹਨਾਂ ਦੇ ਉੱਥੇ ਤੇ ਮੇਰੇ ਪਿੰਡ।
ਆਹ ਉਹਨਾਂ ਨਾਲ ਵੀ ਇਦਾਂ ਦਾ ਪ੍ਰੇਮ ਆ, ਹਾਰੀਏ ਜਿੱਤੀਏ ਜਿੱਦਾਂ ਮਰਜ਼ੀ ਉਹਨਾਂ ਖਿਡਾਉਣਾ ਹੀ ਖਿਡਾਉਣਾ ਹਾਂ ਹਾਂ
ਉਹ ਯਾਰ ਹਾਰਨ ਕੌਣ ਜਾਂਦਾ ਵਾ?
ਹਾਰਨ ਜਿੱਤਣ ਦਾ ਤਾਂ
ਹਨਾ।
ਹਾਰਨ ਥੋੜੀ ਜਾਂਦਾ ਕੋਈ,
ਚੱਲਦਾ ਰਹਿੰਦਾ ਹੈਗਾ।
ਹਾਂ ਹਾਂ ਨਹੀਂ ਨਹੀਂ ਇੱਕ ਚੀਜ਼ ਇਹ ਹੁੰਦੀ ਨਾ ਕਿ ਕਈ ਚਲੋ ਕਈ ਬੰਦੇ ਹੁੰਦੇ ਵੀ ਜਿਹੜੇ ਪ੍ਰੇਮ ਕਰਦੇ ਹੁੰਦੇ ਦਿਲੋਂ ਕਿ
ਅਗਲਾ ਹਰ ਕੋਈ ਜਿੱਤਣ ਵਾਸਤੇ ਜਾਂਦਾ ਵਾ। ਹਾਂ।
ਹਾਂਜੀ, ਦਿਲੋਂ ਪ੍ਰੇਮ ਆ ਤਾਂ ਹੀ
ਕੋਈ ਗੱਲ ਨਹੀਂ ਯਾਰ ਤੂੰ ਸਾਡੇ ਨਾਲ ਪੱਕਾ। ਉਹਨਾਂ ਨਾਲ ਮੈਂ ਮਾਲਾ ਪੱਕਾ ਜੋੜਿਆ ਹੀ ਇੱਕ, ਉਦੋਂ ਦਾ ਉਹ ਪੱਕਾ ਜਾਂਦਾ ਸੀ ਜੰਗਲਾ ਲੈ ਕੇ ਤੇ ਮੈਂ ਪੱਕਾ ਉੱਥੇ ਜਾਂਦਾ ਸੀ ਟੀਮ ਲੈ ਕੇ।
ਹੂੰ।
ਹਾਂ ਦਿਲਾਂ
ਦਿਲ ਮੇਲੇ ਦੀ ਗੱਲ ਹੁੰਦੀ ਹੈ।
ਉਹ ਸਖ
ਫੋਟੋ ਕਰ ਲਾਂ ਤੇ ਕਰਦੇ ਇਹਨਾਂ ਦੀ ਫੋਟੋ। ਖੜ ਜਾ ਜੀ।
ਪਾਸ ਹੋ ਗਏ ਜੇ ਹੈ ਪੁੱਤ?
ਪਾਸ ਹੋ ਗਿਆ, ਰਿਜ਼ਲਟ ਆਇਆ ਇਹਨਾਂ ਦਾ ਕੱਲ।
ਚਲੋ ਵਧੀਆ ਵਧੀਆ, ਮਾਰ
ਇਹ ਬੜੀ ਜਿੱਦ ਕੀਤੀ, ਕਹਿੰਦੇ ਮੈਂ ਹੁਣ ਵੀ ਕਹਿਣ ਦੇ ਸੀ, ਮੈਂ ਕਿਹਾ ਚੱਲ ਮੈਂ ਲੈ ਮੈਂ ਜਾਣਾ।
ਨਹੀਂ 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 ਮਾਰ ਮਾਰ ਧੀ ਭੈਣ ਨੂੰ
ਅਸੀਂ ਪਹਿਲਾਂ ਉਧਰ ਸ਼ਾਇਦ ਮੱਖਣ ਭਲਵਾਨ ਨਾਲ ਹੀ ਉਧਰ, ਅਸੀਂ ਉਧਰ ਪਹਿਲਾਂ ਚੱਲੇ ਸੀ।
ਆ ਉਧਰ ਹੀ ਉਧਰ ਹੀ।
ਅਸੀਂ ਪਹਿਲਾਂ ਉਧਰ ਚੱਲੇ।
ਹਾਂ।
ਦੇ ਨਗਰ ਦੇ ਵਿੱਚ ਹੈ ਤੁਹਾਨੂੰ ਇਹਦਾ ਭਰਾ ਵਾ। ਉਧਰ ਖੇਡ ਦੇ ਮੈਦਾਨ ਦੇ ਵਿੱਚ ਵਾਝੇ ਵਾਲਿਓ ਕੌਣ ਆ ਗਿਆ? ਇੱਕ ਵਾਰੀ, ਇੱਕ ਵਾਰੀ ਆਓ ਹਿਮਾਲਿਆ ਪਰ Frandipuria ਮੱਖਣ ਸੰਧੂ ਮੱਖੀ ਕਲਾਂ ਵਾਲਾ ਰੰਦੀਪੁਰ ਦੀ ਟੀਮ ਦੇ ਚਾਰ ਦੇ ਚਾਰੇ ਬਾਲੇ ਟਾਪ ਦੇ। ਹੁਣ ਦੇਖੋ ਚਾਰਾਂ ਦੇ ਵਿੱਚੋਂ ਕੌਣ ਕਮਾਲ ਕਰਦਾ ਹੈ। ਇੱਧਰ ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ, ਇਹ ਹੋਣੀ ਕਮਾਲ। ਇਧਰਲੇ ਪਾਸੇ ਗੋਪੀ ਤੇ ਮੱਖਣ ਸੰਧੂ ਦੇ ਵਿੱਚ ਆ ਗਈ ਹੈ। ਅਗਲੀ ਕਬੱਡੀ ਪਾਉਣ ਦੇ ਲਈ ਜੱਸਾ ਤਿਆਰ ਹੈ, Frandipuria ਗੋਪੀ ਤਿਆਰ ਹੈ। ਲੈ ਵੀ ਭੰਗਾਲੇ ਵਾਲਿਆ ਹੈਗਾ ਇਰਾਦਾ ਆ, ਨਵਾਂ ਮੁੰਡਾ ਕੌਡੀਆਂ ਸੋਹਣੀਆਂ ਪਾ ਰਿਹਾ, ਲੈ ਖਾ ਟੱਚ ਦੱਸ ਕਾ ਦੁਨੀਆ ਨੂੰ। ਇਹ kabaddi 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 kabaddi, ਇਹ ਚਾਰਾਂ ਦੇ ਵਿੱਚੋਂ ਦੇਖਾਂਗੇ ਹੁਣ ਕੌਣ ਕਮਾਲ ਕਰਦਾ ਹੈ। ਇਹ ਗੋਪੀ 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 ਪਰ ਆਹ ਤਾੜੀਆਂ ਵੱਜ ਗਿਆ, ਭੰਗੜੇ ਪੈ ਗਏ। ਧੰਨਵਾਦ ਸਾਰਿਆਂ ਦਾ। ਮਹਾਂਪੁਰਸ਼ਾਂ ਦੀ ਯਾਦ ਹੈ, ਗੋਪੀ ਦੇ ਨਾਲ ਪਿਆਰ ਆ, ਪਿਆਰ ਦੇ ਨਾਲ ਸਾਰੇ ਵੀਰ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਕਿਉਂਕਿ ਇਹ ਪਿਆਰ ਆ, ਇਹੀ ਸਤਿਕਾਰ ਹੈ, ਇਹੀ ਕਮਾਇਆ ਜੋ ਨਾਲ ਜਾਣਾ ਹੈ। ਸਾਰੀ ਕਮੇਟੀ ਦਾ ਧੰਨਵਾਦ, ਸਾਰਿਆਂ ਵੀਰਾਂ ਦਾ। ਅਜੇ ਸਕੋਰ ਕੀ ਨੇ ਉਹ ਦੱਸਣਾ ਬਾਕੀ ਹੈ, ਕਿਉਂਕਿ ਮੇਰੇ ਹਿਸਾਬ ਦੇ ਨਾਲ ਜਿਹੜੇ ਹੋਲਡ ਆ ਉਹ ਕਲੀਅਰ ਹੋਣਗੇ ਤੇ ਫਿਰ ਆਪਾਂ ਸਕੋਰ ਦੱਸਾਂਗੇ ਕਿੰਨੇ ਕਿੰਨੇ ਆ।